ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਆ, ਹੁਣ ਇਹ ਤੋਂ ਪਹਿਲਾਂ ਆਪਾਂ ਕੋਈ ਸਪਰੇਆਂ ਨਹੀਂ ਕਰ ਸਕੇ ਵੀ ਜਿਵੇਂ ਗੁੱਲੀ ਡੰਡੇ ਵਾਲੀ ਜਾਂ ਪਾਲਕ ਬਾਥੂ ਵਾਲੀ, ਉਹਦਾ ਹੁਣ ਪੂਰਾ ਮੌਕਾ ਹੈ ਸਪਰੇਅ ਕਰਨ ਦਾ। ਤੇ ਇਹਦਾ ਕੀ ਕਾਰਨ ਹੈ, ਆਪਾਂ ਸਾਰਾ ਕੁਝ ਇਹ ਵੀਡੀਓ ਦੇ ਵਿੱਚ ਕਰਾਂਗੇ ਗੱਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਇਹ ਤੋਂ ਪਹਿਲਾਂ ਬਈ ਆਪਾਂ ਸਪਰੇਅ ਤਾਂ ਨਹੀਂ ਕਰ ਸਕੇ ਕਿਉਂਕਿ ਮੌਸਮ ਖਰਾਬ ਸੀਗਾ, ਕਦੇ ਧੁੰਦਾਂ ਪੈਣ ਲੱਗ ਪੈਂਦੀਆਂ, ਕਦੇ ਬੱਦਲ ਹੋ ਜਾਂਦਾ ਸੀ ਤੇ ਪਿੱਛੇ ਮੀਂਹ ਵੀ ਪਏ ਆ ਤੇ ਆਪਾਂ ਪਾਣੀ ਲੱਗੇ ਸੀ ਕਣਕਾਂ ਨੂੰ ਬਹੁਤਾਂ ਨੂੰ, ਉੱਤੋਂ ਮੀਂਹ ਪੈ ਕੇ ਗਿੱਲਾ ਵਾਹਣ ਸੀ, ਆਪਾਂ ਨਹੀਂ ਵਿੱਚ ਵੜ ਕੇ ਸਪਰੇਅ ਕਰ ਸਕੇ। ਬਾਕੀ ਸਪਰੇਅ ਕਰਨ ਦਾ ਫੇਰ ਹੀ ਫਾਇਦਾ ਹੁੰਦਾ ਜੇ ਆਪਾਂ ਨੂੰ ਵੀ ਉਹਦਾ ਰਿਜ਼ਲਟ ਪੂਰਾ ਮਿਲੇ। ਕਈ ਵਾਰੀ ਐਂ ਹੁੰਦਾ, ਆਪਾਂ ਮਹਿੰਗੀਆਂ ਸਪਰੇਆਂ ਕਰ ਬਹਿੰਦੇ ਹਾਂ ਅਤੇ ਰਿਜ਼ਲਟ ਆਪਾਂ ਨੂੰ ਮਿਲਦਾ ਨਹੀਂ ਗਾ ਅਤੇ ਫਿਰ ਆਪਾਂ ਨੂੰ ਦੁਬਾਰੇ ਕਰਨੀ ਪੈਂਦੀ ਹੈ ਅਤੇ ਉਹਦਾ ਰਿਜ਼ਲਟ ਨਹੀਂ ਮਿਲਦਾ। ਇਹ ਹੁਣ ਪੂਰਾ ਮੌਕਾ ਹੈ ਇਸ ਟਾਈਮ ਸਪਰੇਅ ਕਰਨ ਦਾ, ਕਿਉਂਕਿ ਬਈ ਹੁਣ ਨਾ ਧੁੱਪਾਂ ਲੱਗਣ ਲੱਗ ਗਈਆਂ। ਹੁਣ ਧੁੱਪਾਂ ਲੱਗਦੀਆਂ ਜਿਹੜੀਆਂ, ਜਦੋਂ ਦੋ ਤਿੰਨ ਧੁੱਪਾਂ ਲੱਗੀਆਂ ਅਤੇ ਜਿਹੜੇ ਨਦੀਨ ਨਾਸ਼ਕ ਥੋੜ੍ਹੇ ਨਰਮ ਪੈ ਜਾਣਗੇ, ਲਵੇ ਹੋ ਜਾਣਗੇ, ਯਾਨੀ ਕਿ ਕਹਿਣ ਦਾ ਮਤਲਬ। ਫਿਰ ਉਹ ਜਦੋਂ ਉਹਦੇ 'ਤੇ ਆਪਾਂ ਹੁਣ ਸਪਰੇਅ ਕਰਾਂਗੇ ਦੋ ਤਿੰਨ ਧੁੱਪਾਂ ਦੇ ਬਾਅਦ, ਉਦੋਂ ਆਪਾਂ ਨੂੰ ਪੂਰਾ ਰਿਜ਼ਲਟ ਮਿਲੂਗਾ ਉਹਦਾ। ਨਹੀਂ ਤਾਂ ਹੁਣ ਜਿਵੇਂ ਆਪਾਂ ਨਾਲ ਦੀ ਨਾਲ ਕਿਤੇ ਇੱਕ ਅੱਧੀ ਧੁੱਪ ਨਿਕਲੀ, ਆਪਾਂ ਸਪਰੇਅ ਕਰਤੀ। ਕਈ ਦਵਾਈਆਂ ਹੁੰਦੀਆਂ ਜਿਹੜੀਆਂ ਅਸਰ ਕਰ ਜਾਂਦੀਆਂ, ਜਿਵੇਂ ਆਪਾਂ ਪਾਲਕ ਬਾਥੂ 'ਤੇ ਮੰਨੀਏ ਅਤੇ ਉਹਦੇ 'ਤੇ ਆਪਾਂ ਜੇ 2,4-D ਕਰਤੀ ਤਾਂ ਉਹ ਅਸਰ ਕਰ ਜਾਂਦੀ ਹੈ। ਅਤੇ ਆਪਾਂ ਜੇ ਹੋਰ ਕਈ ਗੁੱਲੀ ਡੰਡੇ ਵਾਲੀਆਂ ਸਪਰੇਆਂ ਜਿਹੜੀਆਂ ਹੈਗੀਆਂ, ਉਹ ਵੀ ਧੁੰਦ 'ਚ ਜਾਂ ਠੰਡ 'ਚ ਜਾਂ ਮੌਸਮ ਖਰਾਬ ਹੋਵੇ ਤਾਂ ਅਸਰ ਨਹੀਂ ਕਰਦੀਆਂ, ਉਵੇਂ ਅਸਰ ਨਹੀਂ ਕਰਦੀਆਂ, ਆਪਾਂ ਨੂੰ ਫੇਰ ਵੀ ਰਹਿ ਜਾਂਦਾ ਗੁੱਲੀ ਡੰਡਾ। ਅਤੇ ਜਿਹੜਾ ਹੁਣ ਟਾਈਮ ਹੈ, ਹੁਣ ਹੈਗਾ ਧੁੱਪਾਂ ਲੱਗਦੀਆਂ, ਦੋ ਚਾਰ ਧੁੱਪਾਂ ਲੱਗ ਗਈਆਂ, ਇਹ ਤੋਂ ਬਾਅਦ ਜਦੋਂ ਆਪਾਂ ਸਪਰੇਅ ਕਰਤੀ, ਉੱਤੋਂ ਫਿਰ ਧੁੱਪਾਂ ਲੱਗ ਗਈਆਂ, ਤਾਂ ਬਈ ਜੀ ਆਪਾਂ ਨੂੰ ਰਿਜ਼ਲਟ ਪੂਰਾ ਵਧੀਆ ਮਿਲੂਗਾ। ਅਤੇ ਪਰ ਐਂ ਆ ਵੀ ਦਵਾਈ ਸਹੀ ਹੋਣੀ ਚਾਹੀਦੀ ਹੈ। ਕਈ ਵਾਰੀ ਆਪਾਂ ਬਾਹਲੇ ਸਸਤੇ ਦੇ ਚੱਕਰ 'ਚ ਬਾਹਲੀ ਨਰਮ ਦਵਾਈ ਲੈ ਲੈਂਦੇ ਹਾਂ, ਉਹਦਾ ਬਈ ਕੋਈ ਫਾਇਦਾ ਨਹੀਂ ਗਾ, ਆਪਾਂ ਨੂੰ ਦੁਬਾਰੇ ਫੇਰ ਡਰੰਮੀ ਚੱਕਣੀ ਪਈ, ਦੁਬਾਰੇ ਖੇਚਲ ਪਈ, ਜਾਂ ਜਿਹਨੇ ਕਿਰਾਏ 'ਤੇ ਛਿੜਕਾਉਣੀ ਆ ਉਹਨੂੰ ਕਿਰਾਇਆ ਪੈ ਗਿਆ ਅਤੇ ਉਹਦਾ ਨਹੀਂ ਕੋਈ ਫਾਇਦਾ। ਹਾਂ, ਠੀਕ ਜਿਹੀ ਖਰੀਦ ਲਓ, ਆਪਾਂ ਨੂੰ ਪਤਾ ਹੀ ਹੁੰਦਾ ਕਿਹੜੀ ਚੰਗੀ ਹੈ, ਜਾਂ ਆਪਾਂ ਜਿਹੜੀਆਂ ਸਪਰੇਆਂ ਕਰਦੇ ਹਾਂ ਕਿਹੜੀ ਕੰਪਨੀ ਦੀ ਕਰਦੇ ਹਾਂ, ਉਹੋ ਜਿਹੀਆਂ ਕੋਈ ਆਪਦੀ ਉਹ ਸਪਰੇਅ ਉਸ ਕੰਪਨੀ ਦੀ ਲੈ ਕੇ ਕਰ ਲਓ।
ਹੁਣ ਆਏਂ ਆ ਵੀ ਕਣਕਾਂ ਥੋੜ੍ਹੀਆਂ ਵੱਡੀਆਂ ਹੋ ਗਈਆਂ ਅਤੇ ਗੁੱਲੀ ਡੰਡਾ ਵੀ ਵੱਡਾ ਹੋਇਆ ਹੋਊਗਾ, ਅਤੇ ਆਪਾਂ ਸਪਰੇਅ ਕਿਹੜੀ ਕਰੀਏ ਬਈ? ਜੇ ਹੁਣ ਆਪਾਂ ਸਹੀ ਵੇਖੀਏ ਤਾਂ ਟੌਪਿਕ ਦਾ ਟਾਈਮ ਹੈ, ਕਿਉਂਕਿ ਜਿਹੜੀ ਗੁੱਲੀ ਡੰਡਾ ਉਹ ਵੀ ਪੰਜ ਪੰਜ ਛੇ ਛੇ ਪੱਤੇ ਹੋ ਗਿਆ ਹੋਊਗਾ। ਅਤੇ ਜਿਹੜੀਆਂ ਦੂਜੀਆਂ ਆਮ ਸਪਰੇਆਂ ਮੰਨ ਕੇ ਚੱਲੋ, ਜਿਵੇਂ ਆਪਾਂ ਲੀਡਰ ਟਾਈਪ ਕਹਿ ਦਈਏ, ਉਹ ਨਾ ਛੋਟੇ 'ਤੇ ਕਰਨ ਦੀ ਹੁੰਦੀ ਹੈ ਪਹਿਲਾ ਪਾਣੀ ਲੱਗੇ ਤੋਂ ਬਾਅਦ, ਅਤੇ ਜਦੋਂ ਗੁੱਲੀ ਡੰਡਾ ਦੋ ਦੋ ਪੱਤੇ ਹੋਵੇ, ਦੋ ਤਿੰਨ ਪੱਤੇ ਹੋਵੇ, ਉਦੋਂ ਉਹ ਪੂਰਾ ਰਿਜ਼ਲਟ ਆਪਾਂ ਨੂੰ ਦਿੰਦੀ ਹੈ। ਉਹ ਆਪਾਂ ਕਰ ਨਹੀਂ ਸਕੇ ਕਿਉਂਕਿ ਪਾਣੀ ਲੱਗੇ ਤੋਂ ਬਾਅਦ ਮੀਂਹ ਪੈ ਗਏ, ਅਤੇ ਮੀਂਹਾਂ ਤੋਂ ਬਾਅਦ ਫਿਰ ਛੇਤੀ ਬੱਤਰ ਨਹੀਂ ਆਇਆ ਕੰਮ, ਇੱਦਾਂ ਧੁੰਦਾਂ ਪੈਣ ਲੱਗ ਗਈਆਂ, ਬੱਦਲ ਹੋਣ ਲੱਗ ਗਏ, ਖਰਾਬ ਰਿਹਾ ਮੌਸਮ। ਅਤੇ ਹੁਣ ਫਿਰ ਗੁੱਲੀ ਡੰਡਾ ਥੋੜ੍ਹਾ ਜਿਹਾ ਵੱਡਾ ਹੋ ਗਿਆ, ਅਤੇ ਵੱਡੇ ਗੁੱਲੀ ਡੰਡੇ 'ਤੇ ਟੋਪਿਕ ਹੀ ਕੰਮ ਕਰੂਗੀ, ਕਿਉਂਕਿ ਹੁਣ ਪੰਜ ਪੰਜ ਛੇ ਛੇ ਪੱਤੇ ਜਿਹੜਾ ਗੁੱਲੀ ਡੰਡਾ ਹੋ ਗਿਆ, ਉਹਦੇ 'ਤੇ ਬਈ ਟੋਪਿਕ ਨੇ ਕੰਮ ਕਰਨਾ। ਇਹ ਮੈਂ ਤਾਂ ਕਹਿੰਦਾ, ਆਪਾਂ ਇੱਕ ਸਾਲ ਤਜਰਬਾ ਵੇਖਿਆ ਸੀ, ਕਣਕਾਂ ਨਸਾਰੇ ਦੇ ਨੇੜੇ ਸੀਗੀਆਂ, ਉਦੋਂ ਗੁੱਲੀ ਡੰਡਾ ਹੁੰਦਾ ਬਹੁਤ ਸੀ, ਟੋਪਿਕ ਆਈ ਆਈ ਸੀ ਉਦੋਂ ਦਵਾਈ, ਅਤੇ ਉਹ ਜਦੋਂ ਟੋਪਿਕ ਕੀਤੀ ਮਹਿੰਗੀ ਬਹੁਤ ਪੈਂਦੀ ਸੀ ਉਦੋਂ, ਅਤੇ ਉਹਨੇ ਗੋਡੇ ਗੋਡੇ ਤੋਂ ਵੀ ਵੱਡਾ ਗੁੱਲੀ ਡੰਡਾ ਸੁਕਾ ਤਾ ਸੀ। ਕਣਕ ਨਸਾਰੇ 'ਤੇ ਹੁੰਦੀ ਹੈ ਜਦੋਂ, ਵੇਖ ਲਓ ਤੁਸੀਂ ਕਿੱਡੀ ਕਿੱਡੀ ਹੁੰਦੀ ਹੈ। ਕਿਉਂਕਿ ਹੁਣ ਨਾ ਫਿਰ ਉਹੀ ਕੰਮ ਕਰੂਗੀ ਵੱਡੇ ਗੁੱਲੀ ਡੰਡੇ 'ਤੇ ਸਹੀ ਤਾਂ। ਅਤੇ ਇੱਕ ਤਾਂ ਪਾਣੀ ਸਹੀ ਲੱਗ ਜੇ ਬਈ, ਜਿਵੇਂ ਵੀ ਛੇ ਸੱਤ ਢੋਲੀਆਂ ਹੱਥਾਂ ਵਾਲੀਆਂ, ਉਸ ਹਿਸਾਬ ਨਾਲ ਉਹ ਭੁੰਡੇ ਕਿੰਨੇ ਬਣਨਗੇ, ਅਤੇ ਬਾਕੀ ਡੋਜ਼ ਸਹੀ ਪੈ ਜੇ। ਅਤੇ ਧੁੱਪਾਂ ਲੱਗੀਆਂ ਤੋਂ, ਦੋ ਤਿੰਨ ਧੁੱਪਾਂ ਜਦੋਂ ਲੱਗ ਗਈਆਂ, ਉਦੋਂ ਆਪਾਂ ਸਪਰੇਅ ਕਰ ਦਈਏ ਅਤੇ ਉੱਤੋਂ ਦੋ ਕੁ ਧੁੱਪਾਂ ਲੱਗ ਜਾਣ ਅਤੇ ਚੰਗੀ ਸਪਰੇਅ ਹੋਵੇ, ਰਿਜ਼ਲਟ ਦੇਊਗੀ। ਬਾਕੀ ਜੇ ਨਾ ਰਿਜ਼ਲਟ ਦਿੱਤਾ ਤਾਂ ਕਿਸੇ ਕਿਸੇ ਨੇ ਵੀ ਨਹੀਂ ਦੇਣਾ, ਕਿਉਂਕਿ ਜੇ ਮੌਸਮ ਸਹੀ ਹੈ ਤਾਂ ਰਿਜ਼ਲਟ 100% ਆਉਣਾ ਚਾਹੀਦਾ। ਬਾਕੀ ਇਹ ਸਪਰੇਆਂ ਦੇ ਸਿਰ 'ਤੇ ਵੀ ਹੁੰਦਾ ਅਤੇ ਮੌਸਮ ਦੇ ਸਿਰ 'ਤੇ ਵੀ ਹੁੰਦਾ, ਪਰ ਧੁੱਪਾਂ ਲੱਗੀਆਂ ਤੋਂ ਰਿਜ਼ਲਟ ਆਪਾਂ ਨੂੰ ਜ਼ਰੂਰ ਮਿਲੂਗਾ। ਧੁੱਪ ਲੱਗੀ ਤੋਂ ਜਿਹੜਾ ਹੁੰਦਾ ਦਵਾਈ ਪੂਰਾ ਕੰਮ ਕਰਦੀ ਆ, ਮੌਸਮ ਖਰਾਬ 'ਚ ਉਨਾ ਕੰਮ ਨਹੀਂ ਕਰਦੀ। ਅਤੇ ਹੁਣ ਆਪਾਂ ਇਹ ਸਪਰੇਆਂ ਕਰ ਸਕਦੇ ਹਾਂ, ਅਤੇ ਇਹ ਆਪਾਂ ਤਾਂ ਦੱਸੀ। ਹਾਂ, ਆਪਾਂ ਬਾਥੂ ਵਾਸਤੇ ਅਤੇ ਪਾਲਕ ਵਾਸਤੇ, ਮੈਨਾ ਵਾਸਤੇ, ਉਹਦੇ ਵਾਸਤੇ ਆਪਾਂ 2,4-D ਵੀ ਕਰ ਸਕਦੇ ਹਾਂ, ਐਲ ਗ੍ਰਿਪ ਵੀ ਕਰ ਸਕਦੇ ਹਾਂ, ਕੋਈ ਵੀ ਕਰ ਲਈਏ ਉਹੀ ਕੰਮ ਕਰਨੀ ਹੈ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।